ਵੀ ਬਣੇਗਾ ਪਿੱਛੇ।
ਹੂੰ।
ਵੀ ਸ਼ੇਪ ਬਣੇਗੀ।
ਉਹ ਯਾਰ ਪਈ ਰਹਿਣ ਦੇ ਸੀ ਕਿ ਵੀ ਸੇਬ ਲੈਂਦੀ ਨਹੀਂ ਹੁੰਦੀ।
ਨਾ, ਪਿੱਛੋਂ ਖੁੱਲੀ ਜੀ ਆਉਂਦੀ ਆ ਚੀਜ਼।
ਕਰਦੇ ਵੀ ਸੇਬ ਬਣਾ ਦੇ, ਹੁਣ ਤਾਂ ਫਸਿਆ ਵੀ ਅੱਜ ਮੁਜਰਮ।
ਦੋ ਕਰਾਂ ਫਿਰ?
ਜਿਵੇਂ ਮਰਜ਼ੀ ਕਰਦੇ, ਦੋ ਵੀ ਸੋਹਣੀਆਂ ਲੱਗਦੀਆਂ, ਤਿੰਨ ਨਾ ਕਰਿਆ ਕਰ। ਬਿੱਲੀ ਜੀ ਸੋਹਣੀ ਲੱਗਦੀ ਆ। ਗਾਂਹ ਵੇਖ ਲਾ ਤੂੰ, ਜਿਵੇਂ ਤੂੰ ਥੋੜ੍ਹੀ ਜਿਹੀ ਵੱਧ ਪੜ੍ਹੀ ਲਿਖੀ ਮੇਰੇ ਤੋਂ, ਤੈਨੂੰ ਵੱਧ ਨੌਲੇਜ ਆ।
ਲੈ, ਪੜ੍ਹੇ ਲਿਖੇ ਨਾਲ ਤੇ ਉਹਦੇ ਗੱਲ ਨਹੀਂ ਹੁੰਦੀ।
ਤਿਆਰੀ ਹੋ ਰਹੀ ਹੈ ਜਪਨੂਰ ਦੀ, ਜੂੜੀ ਰਹੀਆਂ, ਜੂੜੀਆਂ ਰਹਿ ਗਈਆਂ, ਚੂੰਡੀਆਂ। ਹੁਣ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਜਪਨੂਰ ਦੇ ਦੋ ਚੂੰਡੀਆਂ ਸੋਹਣੀਆਂ ਲੱਗਦੀਆਂ ਕਿ ਇੱਕ। ਵੈਸੇ ਤਾਂ ਦੋ ਦੋ ਹਰ ਪੱਖੋਂ ਸੋਹਣੀ ਲੱਗਦੀ ਜਪਨੂਰ, ਦੋ ਕਰ ਦਈਏ, ਇੱਕ ਕਰ ਦਈਏ, ਅਤੇ ਬਾਕੀ ਕਈ ਵਾਰ ਜ਼ਿਆਦਾ ਸੋਹਣਾ ਬੱਚਾ ਲੱਗਦਾ ਹੁੰਦਾ। ਮੈਨੂੰ ਬਿੱਲੀ ਜਿਹੀ ਲੱਗਦੀ, ਸੋਹਣੀ ਲੱਗਦੀ, ਦੋ ਚੂੰਡੀਆਂ ਨਾਲ ਵੀ ਸੋਹਣੀ ਲੱਗਦੀ ਆ।
ਦੋ ਚੁੰਡੀਆਂ ਚ ਤੇ ਬਿੱਲੀ ਜੀ ਲੱਗਦੀ ਹੈ।
ਹਾਂ, ਸੋਹਣੀ ਲੱਗਦੀ ਆ ਬਿੱਲੀ ਜੀ।
ਖਾਣ ਦੀ ਹੈਗੀ।
ਮਾਨੋ
ਹਾਂਜੀ।
ਇੱਧਰ ਹੋਈ ਜਾਂਦੀਆਂ ਗੁੱਤਾਂ ਛੁੱਤਾਂ।
ਇੱਕ ਕੀਤੀ ਪਈ ਭਾਬੀ, ਦੂਜੀ ਕਰਨੀ, ਉਹ ਮੈਂ ਅੱਜ ਕਰ ਦੂੰਗੀ।
ਬਹੁਤ ਰਹਿ ਗਈ ਮੇਰੀ ਤਿਆਰ ਹੋਣੀ, ਫਟਾਫਟ ਕਰਨੀ। ਉਹ ਹਜੇ ਤਿਆਰ ਹੋਏ ਨਹੀਂ ਭਾਬੀ ਹੁਣ।
ਹਾਂਜੀ।
ਲੈ ਆ ਗਈ ਬਿੱਲੀ।
ਇੱਕ ਮਿੰਟ ਮਿਊਟ ਹੋ ਜਾਂਦਾ ਵਾ।
ਐਨੇ ਨਹੀਂ ਛੱਡਣਾ ਕੁਛ ਮੇਰਾ ਸਮਾਨ। ਟੋਪਸ ਨਹੀਂ ਛੱਡਣੇ, ਟੋਪਸ ਹੈਗੇ ਨੇ ਮੇਰੇ ਇੱਥੇ ਤੇ। ਮੈਂ ਕਿਹੜਾ ਅੱਗੋਂ ਅੱਗੋਂ ਗੁੱਤ ਕਰਨ, ਅੱਗੋਂ ਕਰਨੀ, ਪਿੱਛੋਂ ਪਿੱਛੋਂ ਕਰਨੀ।
ਅੱਛਾ, ਆ ਪੁਰਾਣੀਆਂ ਹੀ ਚੱਲ ਜਾਣਗੀਆਂ, ਇਹ ਵੀ ਵਧੀਆ ਹਨਾ।
ਆ ਹੋਰ।
ਜਿਵੇਂ ਕਈ ਬੰਦੇ ਪੱਗ ਬੱਝੀ ਬਜਾਈ ਲਾ ਦਿੰਦੇ ਆ ਅਤੇ ਉਵੇਂ ਰੱਖ ਲੈਂਦੇ ਤੜਕੇ ਨੂੰ ਸਿਰ 'ਤੇ।
ਨਹੀਂ ਨਹੀਂ, ਇੰਨਾ ਵੀ ਨਹੀਂ।
ਵੈਸੇ ਜਿਹੜੀ ਪੱਗ ਆ, ਦਸਤਾਰ ਆ, ਉਹ ਸਜਾਉਣੀ ਚਾਹੀਦੀ ਖੋਲ੍ਹ ਕੇ।
ਖੋਲ ਕੇ ਤੁਸੀਂ ਆਪ ਤੇ ਬੰਦੇ ਨਹੀਂ, ਗੱਲਾਂ ਇੰਨੀਆਂ
ਨਹੀਂ, ਮੈਨੂੰ ਪਤਾ ਕਿਉਂਕਿ ਮੇਰੇ ਭਾਪੇ ਦਾ ਅੰਮ੍ਰਿਤ ਛਕਿਆ ਸੀਗਾ ਆਪਣੇ ਦਾ,
ਤਾਂ ਹੀ ਤਾਂ ਮੈਂ ਵੀ ਆਈ।
ਠੀਕ ਹੈ, ਅਤੇ ਅੰਮ੍ਰਿਤ ਛਕਿਆ ਸੀਗਾ ਅਤੇ ਉਹਨਾਂ ਤੋਂ ਗੱਲਾਂ ਸੁਣਨ ਨੂੰ ਮਿਲਦੀਆਂ ਸੀਗੀਆਂ ਭਾਈ, ਅਤੇ ਮੈਂ ਕੰਨ 'ਚ ਪਾ ਲੈਂਦਾ ਸੀਗਾ।
ਇਹ ਚੀਜ਼ ਤੁਸੀਂ ਗੌਰ ਕਰਿਓ, ਜਿਹੜਾ ਜਿਹਨੇ ਅੰਮ੍ਰਿਤ ਛਕਿਆ, ਜਿਹਨੂੰ ਗੁਰਬਾਣੀ ਦਾ ਪਤਾ ਲੱਗ ਗਿਆ ਕਿ ਹਾਂ ਵੀ ਸੱਚਾਈ ਗੁਰਬਾਣੀ ਦੀ ਕੀ ਹੈਗੀ ਹੈ ਨਾ, ਸਾਨੂੰ ਕੀ ਸਮਝਾਉਂਦੀ ਹੈ, ਉਹ ਇਨਸਾਨ ਤੁਹਾਡੇ ਉਹਦੇ ਉਸ ਇਨਸਾਨ ਦੇ ਮੂੰਹ 'ਚ ਤੁਸੀਂ ਇਹੋ ਜਿਹੀਆਂ ਹੀ ਗੱਲਾਂ ਸੁਣੋਗੇ ਜਿਵੇਂ ਮੇਰੇ ਮੂੰਹ 'ਚ ਸੁਣਦੇ ਹੋ।
ਹੂੰ ਹੂੰ
ਤੇ ਤੁਸੀਂ ਕਹਿੰਦੇ ਜ਼ਿਆਦਾ ਕੀ ਆ ਗਈ, ਬੰਦ ਕਰਤੀ ਮੋਟੇ ਮੂੰਹ ਤੇ, ਹਨਾ।
ਕਥਾਵਾਚਕ ਚੱਲ।
ਕਥਾਵਾਚਕ।
ਮਹਲਾ ਪੰਜਵਾਂ। ਗੁਰ ਪੂਰੈ ਧਾਰੀ ਪ੍ਰਭ ਲੋਏ ਆਨੰਦ ਮੰਗਲ ਸੁਖ ਪਾਏ। ਗੁਰ ਪੂਰੈ
ਇੱਧਰ ਬਹਿ ਜੰਨੇ ਭਾਬੀ। ਹੋਰ ਇੱਥੇ ਬਹਿ ਜਾਓ।
ਸੰਤ
ਹਾਂ, ਕੋਲਡ ਡਰਿੰਕ ਨਹੀਂ ਪੀਣੀ? ਵਾਹਿਗੁਰੂ, ਹਾਂ, ਵਾਹਿਗੁਰੂ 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 ਜੀ ਕਰੋ ਵਾਹਿਗੁਰੂ। ਪੰਮ। ਅੱਛਾ, ਸੌਣ ਨਾ ਨੀਨੀ ਕਰਨੀ,
ਸਿੱਧਾ ਬਹਿ ਕੇ ਵਾਹਿਗੁਰੂ ਕਰੀਦਾ ਹੁੰਦਾ, ਸਿੱਧਾ ਬਹਿ ਕੇ ਵਾਹਿਗੁਰੂ ਕਰੋ।
ਉਹਨੇ ਨੀਨੀ ਕਰਨੀ, ਨੀਨੀ ਕਰਨੀ ਹੈ ਨਾ ਹੁਣ, ਵਾਹਿਗੁਰੂ ਨਹੀਂ ਕਰੇਗੀ ਸੌਂਦੇ ਟਾਈਮ। ਵਾਹਿਗੁਰੂ
ਸਾਣਾ ਮੇਰਾ ਪੋਤਾ ਵਾਹਿਗੁਰੂ ਕਹਿੰਦਾ ਸੌਣ ਲੱਗਿਆ।
ਵਾਹਿਗੁਰੂ।
ਵਾਹਿਗੁਰੂ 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 ਕਹੋ ਵਾਹਿਗੁਰੂ।
ਆਏ ਹਾਏ, ਹੁਣ ਅੱਖਾਂ 'ਚ ਮੈਨੂੰ
ਰਮਨ
ਜਪਨੂਰ
ਤੂੰ ਬੋਲ ਬਾਈ।
ਵਾਹਿਗੁਰੂ। ਸੀ ਆਲੂ ਦੇ ਪਕੌੜੇ ਹੋਏ, ਆਏ ਹਾਏ ਨੀ, ਉੱਥੇ ਮੇਰੀ ਬਿੰਦੀ ਉਤਾਰੀ ਜਾਵੇ। ਹਾਏ, ਮੇਰਾ ਕੰਨ ਪੁੱਟਤਾ ਮੋਟੇ ਨੇ, ਟੋਪਸ ਸਾਰਾ ਉਤਾਰ।
ਜਪਨੂਰ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੈ ਲੈ, ਨਿਮਰਤਾ ਰੱਖ ਲੈ ਥੋੜੀ ਜੀ। ਬਾਪੂ ਵਾਹਿਗੁਰੂ।
ਵਾਹਿਗੁਰੂ।
ਇਹ ਮਸਲੀਆਂ ਜੀ ਕਿਹੜੀ ਮਾਰੀ ਜਾਨੀ ਐ?
ਆ ਦਾਦੀ ਵਰਗੀ ਆ ਯਾਰ।
ਸਾਰੇ ਹੁਣੇ ਕਹਿ ਰਹੇ ਸੀ, ਕਹਿੰਦੇ ਦਾਦੀ ਤੇ ਜਾਵੇਗੀ ਪੰਜ ਸੌ ਤੇ। ਉਹ ਵੀ ਘਰੋਂ ਸਵੇਰੇ ਸਵੇਰੇ ਬਾਹਰ ਨਿਕਲਦੀ ਐ ਦਾਦੀ ਵੀ, ਦਾਦੀ ਵੀ ਘਰੋਂ ਬਾਹਰ ਚਲੇ ਜਾਂਦੇ ਸੀ ਤੇ ਜਪਨੂਰ ਵੀ ਸਵੇਰੇ ਸਵੇਰੇ
ਵਾਹਿਗੁਰੂ ਵਾਹਿਗੁਰੂ। ਦਾਦੀ ਵੀ ਕੋਲੇ ਕੱਛਣ ਤੇ ਤੇ ਪੋਤੀ ਵੀ ਕੋਲੇ ਕੱਛਣ ਤੇ ਨਾਲ ਮੇਰੇ ਕਛਾ ਦਿੰਦੀ ਆ ਮੈਨੂੰ।
ਸਵੇਰੇ ਉੱਠਦੇ ਸਾਰ।
ਸੁਬਾਹ ਸੁਬਾਹ ਹੀ ਕਹੂਗੀ ਬਾਹਰ ਲੈ ਕੇ ਚੱਲ। ਕਿੱਧਰ ਵੜਦਾ ਯਾਰ ਨਾ ਪੁੱਤ ਯਾਰ ਤੂੰ ਵਾਹਿਗੁਰੂ ਵਾਹਿਗੁਰੂ ਕਰਦਾ।
ਨੀਂਦ ਆ। ਵਾਹਿਗੁਰੂ ਵਾਹਿਗੁਰੂ।
ਦੇਖਿਆ, ਵਾਹਿਗੁਰੂ ਕਰਦੀ ਕਰਦੀ ਨੇ ਆਈ ਇਹਨੇ ਸੌਂ ਜਾਣਾ।
ਵਾਹਿਗੁਰੂ। ਚਲੋ।